ਵਿੱਦਿਆ ਦਾ ਖਜ਼ਾਨਾ ਇੱਕ ਐਸਾ ਖਜ਼ਾਨਾ ਹੈ ਜੋ ਕੋਈ ਵੀ ਕਿਸੇ ਤੋਂ ਖੋਹ ਨਹੀਂ ਸਕਦਾ। ਵਿੱਦਿਆ ਜਿਤਨਾ ਵੰਡੀ ਜਾਏ, ਉਤਨੀ ਹੀ ਵੱਧਦੀ ਹੈ। ਜਿਸ ਦਾ ਨਾਮ ਹੀ ਵਿੱਦਿਆ ਹੈ, ਉਸ ਦਾ ਕੰਮ ਹੀ ਵਧਣਾ ਹੈ। ਵਿੱਦਿਆ ਪੜ੍ਹ ਕੇ ਜਿਵੇਂ ਬੱਚੇ ਵੱਧਦੇ ਨੇ, ਆਪਣੇ ਮੁਕਾਮ ਤੇ ਮੰਜ਼ਿਲ ਨੂੰ ਹਾਸਲ ਕਰਦੇ ਨੇ, ਬਸ ਵੱਧਦੇ ਹੀ ਜਾਂਦੇ ਨੇ। ਵਿੱਦਿਆ ਦੇ ਅੱਖਰੀ ਅਰਥ ਵੀ ਇਹੀ ਨੇ, ਜਿਹੜਾ ਇਸ ਦੇ ਵੱਲ ਵੱਧਦਾ ਹੈ, ਵਿੱਦਿਆ ਦੇ ਵੱਲ, ਉਹ ਗਾਂਹ ਸੰਸਾਰ ਵੱਲ ਵੀ ਵੱਧਦਾ ਹੈ ਤੇ ਉਸ ਪਰਿਪੂਰਨ ਪਰਮਾਤਮਾ ਵੱਲ ਵੀ ਵੱਧਦਾ ਹੈ। ਵੱਧਦਾ ਹੀ ਜਾਣਾ ਹੈ। ਵਿੱਦਿਆ ਤੋਂ ਭਾਵ ਵਧਣਾ, ਅੱਗੇ ਵਧਣਾ। ਕੋਈ ਡਾਕਟਰ, ਇੰਜੀਨੀਅਰ, ਸਾਇੰਟਿਸਟ, ਕੋਈ ਵਿਗਿਆਨੀ, ਕੋਈ ਫਿਲਾਸਫਰ, ਤਮਾਮ ਦੁਨੀਆ ਦੇ ਜਿਤਨੀਆਂ ਵੀ ਪਦਵੀਆਂ ਨੇ, ਉਹ ਹਾਸਲ ਹੁੰਦੀਆਂ ਨੇ ਵਿੱਦਿਆ ਦੇ ਨਾਲ। ਅਗਰ ਵਿੱਦਿਆ ਦੇ ਰਸਤੇ ਤੇ ਚੱਲਿਆ ਜਾਏ, ਵਿੱਦਿਆ ਦੇ ਵੱਲ ਵਧਿਆ ਜਾਏ, ਜੇ ਵਿੱਦਿਆ ਵੱਲ ਕੋਈ ਵਧੇਗਾ ਤੇ ਵਿੱਦਿਆ ਉਹਨੂੰ ਅੱਗੇ ਵਧਾਏਗੀ, ਅੱਗੇ ਵਧਾਏਗੀ। ਜੇ ਵਿੱਦਿਆ ਵੱਲ ਵਧਿਆ ਹੀ ਨਹੀਂ ਤੇ ਫਿਰ ਵਿੱਦਿਆ ਉਹਨੂੰ ਅੱਗੇ ਨਹੀਂ ਵਧਾਏਗੀ, ਉਹ ਪਿੱਛੇ ਜਾਂਦਾ ਜਾਏਗਾ। ਨਲਾਇਕ ਤੋਂ ਨਲਾਇਕ ਬੰਦੇ ਜਦ ਵਿੱਦਿਆ ਦੇ ਵੱਲ ਵਧਦੇ ਨੇ ਤੇ ਫਿਰ ਵਿੱਦਿਆ ਧਾਰੀ ਹੋ ਜਾਂਦੇ ਨੇ। ਵਿੱਦਿਆ ਨੂੰ ਧਾਰਨਾ ਕਰਨਾ ਪੈਂਦਾ ਹੈ। ਵਿੱਦਿਆ ਨੂੰ ਧਾਰਨ ਕਰਕੇ ਉੱਚੀਆਂ ਉੱਚੀਆਂ ਪਦਵੀਆਂ ਹਾਸਲ ਕਰਦੇ ਨੇ। ਉੱਚੀਆਂ ਪਦਵੀਆਂ ਤੇ ਕੌਣ ਬਿਠਾਉਂਦੀ ਹੈ? ਵਿੱਦਿਆ। ਇਸ ਵਾਸਤੇ ਵਿੱਦਿਆ ਸ਼੍ਰੋਮਣੀ ਹੈ ਦੁਨੀਆ ਦੇ ਵਿੱਚ, ਜਿਹੜੀ ਦੁਨੀਆ ਨੂੰ ਤੁਹਾਡੇ ਕਦਮਾਂ 'ਚ ਰੱਖ ਦਿੰਦੀ ਹੈ। ਇਹ ਵਿੱਦਿਆ ਹੈ ਜਿਹੜੀ ਦੁਨੀਆ ਨੂੰ ਤੁਹਾਡੇ ਕਦਮਾਂ 'ਚ ਰੱਖ ਕੇ ਕਹਿੰਦੀ ਹੈ ਕਿ ਤੂੰ ਮੇਰੇ ਵੱਲ ਵਧਿਆ ਸੀ, ਹੁਣ ਦੁਨੀਆ ਤੇਰੇ ਵੱਲ ਵਧ ਰਹੀ ਹੈ, ਦੁਨੀਆ ਤੇਰੇ ਵੱਲ ਵਧ ਰਹੀ ਹੈ। ਵਿੱਦਿਆ ਪੜ੍ਹਾਈ ਹਾਸਲ ਕਰਨ ਦੇ ਲਈ ਚਾਹੇ ਕੋਈ ਨਲਾਇਕ ਤੋਂ ਨਲਾਇਕ ਹੋਵੇ, ਧੁਰ ਕੀ ਬਾਣੀ ਆ ਗਈ ਹੈ, ਸ੍ਰੀ ਅਨੰਦ ਸਾਹਿਬ ਦੀ ਬਾਣੀ ਆ ਗਈ ਹੈ, ਜਿਹੜੀ ਵਿੱਦਿਆ ਦਾ ਖਜ਼ਾਨਾ ਤੁਹਾਨੂੰ ਦੇ ਦੇਗੀ। ਵਿੱਦਿਆ ਦਾ ਜਦ ਖਜ਼ਾਨਾ ਮਿਲ ਗਿਆ ਤੇ ਫਿਰ ਦੁਨੀਆ ਤੁਹਾਡੇ ਵੱਲ ਵਧ ਜਾਏਗੀ। ਜਿਨ੍ਹਾਂ ਦੇ ਬੱਚੇ ਵਿੱਦਿਆ ਪੜ੍ਹਾਈ 'ਚੋਂ ਕਮਜ਼ੋਰ ਨੇ, ਉਹ ਵਿੱਦਿਆ ਧਾਰੀ ਹੋ ਜਾਣਗੇ, ਗਿਆਨੀ ਬਣ ਜਾਣਗੇ। ਇਹ ਐਸੀ ਬਾਣੀ ਹੈ ਸ੍ਰੀ ਅਨੰਦ ਸਾਹਿਬ ਦੀ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ 24ਵੀਂ ਪੌੜੀ ਦੇ ਵਿੱਚ, ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰ ਬਾਝੋ ਹੋਰ ਕੱਚੀ ਬਾਣੀ। ਕਹਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰਹਿ ਰਸਨਾ, ਕਹਿਆ ਕਛੂ ਨਾ ਜਾਣੀ। ਚਿਤ ਜਿਨ ਕਾ ਹਰ ਲਿਆ, ਮਾਇਆ ਬੋਲਣ ਪਏ ਰਵਾਣੀ। ਕਹੇ ਨਾਨਕ ਸਤਿਗੁਰ ਬਾਝੋ ਹੋਰ ਕੱਚੀ ਬਾਣੀ। ਸਤਿਗੁਰ ਤੋਂ ਬਿਨਾ ਕੋਈ ਵੀ ਵਿੱਦਿਆ ਹੈ, ਜਿਤਨਾ ਚਿਰ ਤੱਕ ਪਰਿਪੂਰਨ ਪਰਮਾਤਮਾ ਦਾ ਓਟ ਆਸਰਾ ਨਹੀਂ ਹੈ, ਉਤਨਾ ਚਿਰ ਤੱਕ ਦੁਨੀਆ ਦੀ ਕੋਈ ਵੀ ਵਿੱਦਿਆ ਸਾਡੇ ਹਿਰਦੇ ਦੇ ਵਿੱਚ ਵਧ ਨਹੀਂ ਸਕਦੀ।
ਵਧ ਨਹੀਂ ਸਕਦੀ। ਉਦੋਂ ਵਧੇਗੀ ਜਦੋਂ ਪਰਿਪੂਰਨ ਪਰਮਾਤਮਾ ਦੇ ਗੀਤ ਗਾਇਨ ਕਰਾਂਗੇ, ਗੀਤ ਗਾਇਨ ਕਰਾਂਗੇ। ਗੁਰੂ ਨਾਨਕ ਕਹਿ ਰਹੇ ਨੇ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਕਹੇ ਨਾਨਕ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਸਤਿਗੁਰ ਤੋਂ ਬਗੈਰ ਸਾਰੀਆਂ ਦੁਨੀਆ ਦੀਆਂ ਵਿੱਦਿਆ ਕੱਚੀਆਂ ਨੇ। ਜਿਸ ਵਿੱਦਿਆ ਦੇ ਵਿੱਚ ਪਰਿਪੂਰਨ ਪਰਮਾਤਮਾ ਦਾ ਨਾਮ ਸ਼ੁਮਾਰ ਨਹੀਂ, ਉਹ ਬਾਣੀ ਕੱਚੀ ਹੈ, ਕੱਚੀਆਂ ਗੱਲਾਂ ਨੇ। ਤੇ ਜਿਹੜੀਆਂ ਕੱਚੀਆਂ ਗੱਲਾਂ ਨੇ, ਉਹ ਜ਼ਿਆਦਾ ਦੇਰ ਤੱਕ ਨਹੀਂ ਚੱਲਦੀਆਂ ਹੁੰਦੀਆਂ। ਜਿਸ ਬਾਣੀ ਦੇ ਵਿੱਚ, ਜਿਸ ਵਿੱਦਿਆ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਆ ਜਾਂਦਾ ਹੈ, ਕਿ ਮੰਨ ਲਓ ਅਸੀਂ ਵਿੱਦਿਆ ਪੜ੍ਹਾਈ ਦਾ ਪੇਪਰ ਦੇਣਾ ਹੈ ਜਾਂ ਵਿੱਦਿਆ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਉਣਾ ਹੈ, ਤਾਂ ਅਰਦਾਸ ਬੇਨਤੀ ਕਰਕੇ, ਚਾਹੇ ਕੋਈ ਕਿਸੇ ਵੀ ਮਜ਼ਹਬ ਦੇ ਨਾਲ ਤਾਲੁਕਾਤ ਰੱਖਦਾ, ਆਪਣੇ ਅਵਤਾਰੀ ਪੁਰਸ਼ਾਂ ਨੂੰ ਧਿਆ ਕੇ ਬੱਚੇ ਨੂੰ ਜਦ ਸਕੂਲ ਤੋਰਾਂਗੇ ਤਾਂ ਵਿੱਦਿਆ ਦਾ ਖਜ਼ਾਨਾ ਵਧੇਗਾ। ਇਹੀ ਗੱਲ ਕਰਨੀ ਹੈ, ਇਦਾਂ ਹੀ ਕਰਨਾ ਹੈ। ਜਿਵੇਂ ਤੁਸੀਂ ਦੇਖਿਆ ਹੋਏਗਾ, ਮੈਨੂੰ ਲੱਗਦਾ ਹੈ ਕਿ ਵੀ ਜ਼ਿਆਦਾਤਰ ਸਕੂਲਾਂ ਦੇ ਬੱਚਿਆਂ ਦੇ ਵਿੱਚ ਬੱਚੇ ਜਦ ਸਕੂਲ ਦੀ ਹਦੂਦਬੰਦੀ, ਸਕੂਲ ਦੇ ਗੇਟ ਦੇ ਅੰਦਰ ਵੜਦੇ ਨੇ ਤਾਂ ਸਕੂਲ ਨੂੰ ਮੱਥਾ ਟੇਕ ਕੇ ਤੇ ਫੇਰ ਅੰਦਰ ਵੜਦੇ ਨੇ। ਸਕੂਲ ਦੇ ਗੇਟ ਦੀ ਜਿਹੜੀ ਧਰਤੀ ਹੈ, ਉਹਨੂੰ ਮੱਥਾ ਟੇਕ ਕੇ ਅੰਦਰ ਵੜਦੇ ਨੇ ਕਿ ਹੈ ਵਿੱਦਿਆ ਦਾ ਕੇਂਦਰ ਹੈ। ਇਹ ਵਿੱਦਿਆ ਦੇ ਕੇਂਦਰ ਨੂੰ ਸਾਡੀ ਨਮਸਕਾਰ ਹੈ, ਕਿਉਂਕਿ ਇੱਥੋਂ ਵਿੱਦਿਆ ਦਾ ਖਜ਼ਾਨਾ ਮਿਲਣਾ ਹੈ। ਅਸੀਂ ਵੀ ਜਦੋਂ ਸਕੂਲੇ ਜਾਂਦੇ ਸੀ, ਉਦੋਂ ਅਸੀਂ ਮੱਥਾ ਟੇਕ ਕੇ ਜਾਂਦੇ ਸੀ ਕਿ ਇੱਥੋਂ ਵਿੱਦਿਆ ਮਿਲਣੀ ਹੈ, ਇੱਥੋਂ ਆਪਾਂ ਡਾਕਟਰ, ਇੰਜੀਨੀਅਰ, ਵੱਡੇ ਵੱਡੇ ਪਦਵੀਆਂ ਹਾਸਲ ਕਰਨੀਆਂ ਨੇ। ਇਸ ਵਾਸਤੇ ਵਿੱਦਿਆ ਨੂੰ ਸਿਖਰ ਤੇ ਆਖਿਆ ਹੈ, ਕਿਉਂਕਿ ਵਿੱਦਿਆ ਵਧਾਉਂਦੀ ਹੈ, ਵਧਾਉਂਦੀ ਹੈ। ਇਹ ਤੁਸੀਂ ਆਪਣੇ ਬੱਚਿਆਂ ਨੂੰ ਇਸ ਦਾ ਜਾਪ ਕਰਵਾਓ, ਸ੍ਰੀ ਆਨੰਦ ਸਾਹਿਬ ਦਾ। ਜਿਹੜੀ 24ਵੀਂ ਪੌੜੀ ਹੈ, ਇਹ ਵਿੱਦਿਆ ਪੜ੍ਹਾਈ ਨੂੰ ਵਧਾ ਦੇਵੇਗੀ, ਵਿੱਦਿਆ ਪੜ੍ਹਾਈ ਦੇ ਵਿੱਚ ਵਾਧਾ ਕਰਵਾ ਦੇਗੀ। ਇਸ ਦਾ ਤਕਰੀਬਨ 110 ਵਾਰ ਜਾਪ ਕਰਨਾ, 11 ਦਿਨਾਂ ਦੇ ਵਿੱਚ ਕਰ ਲਓ 110 ਵਾਰ। ਤੇ 110 ਵਾਰ ਜਾਪ ਕਰਨ ਦੇ ਨਾਲ ਤੁਹਾਡੀ ਵਿੱਦਿਆ ਪੜ੍ਹਾਈ ਦੇ ਵਿੱਚ ਵਾਧਾ ਹੋ ਸਕੇਗਾ। ਜਿਹੜਾ ਜਿਹੜਾ ਵੀ ਇਸ ਨੂੰ ਪੜ੍ਹਦਾ ਜਾਏਗਾ, ਸ੍ਰੀ ਆਨੰਦ ਸਾਹਿਬ ਦੀ ਬਾਣੀ ਨੂੰ, ਉਹ ਵਿੱਦਿਆ ਦਾ ਖਜ਼ਾਨਾ ਹਾਸਲ ਕਰਦਾ ਜਾਏਗਾ ਤੇ ਵਿੱਦਿਆ ਉਸ ਨੂੰ ਸੰਸਾਰ ਦੇ ਵਿੱਚ ਪ੍ਰਸਿੱਧੀ ਲੈ ਕੇ ਦੇਵੇਗੀ। ਸੰਸਾਰ ਉਹਦੇ ਕਦਮਾਂ 'ਚ ਹੋਏਗਾ, ਜਿਹੜਾ ਵੀ ਵਿੱਦਿਆ ਪੜ੍ਹਾਈ ਵੱਲ ਵੱਧਦਾ ਜਾਏਗਾ। ਤੇ ਜਿਹੜਾ ਵਿੱਦਿਆ ਪੜ੍ਹਾਈ ਦੇ ਨਾਲ ਨਾਲ ਆਪਣੇ ਮੁਰਸ਼ਦ ਤੇ ਅਵਤਾਰੀ ਪੁਰਸ਼ਾਂ ਦੇ ਦੱਸੇ ਹੋਈ ਬਾਣੀ ਨੂੰ ਯਾਦ ਕਰੇਗਾ, ਉਹ ਇਸ ਪਰਿਪੂਰਨ ਪਰਮਾਤਮਾ ਦੀ ਦੁਨੀਆ ਬਣਾਈ ਹੋਈ ਦੇ ਵਿੱਚ ਵਿੱਦਿਆ ਦੇ ਵੱਲ ਵੱਧਦਾ ਜਾਏਗਾ ਤੇ ਵਿੱਦਿਆ ਉਸ ਨੂੰ ਸੰਸਾਰ ਦਾ ਸਾਰੇ ਖਜ਼ਾਨੇ ਤੇ ਸੁੱਖ ਦੇ ਦੇਗੀ।
ਜਿਹੜਾ ਵਿੱਦਿਆ ਵੱਲ ਵਧੇਗਾ, ਉਹ ਸੰਸਾਰ ਉਹਦੇ ਵੱਲ ਵਧੇਗਾ। ਇਹ ਵੀ ਤੁਹਾਨੂੰ ਕਹਿ ਦੇਣੇ ਆ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸਾਡਾ ਵੀ ਬੜਾ ਮਨ ਹੁੰਦਾ ਕਿ ਅਸੀਂ ਵੀ ਕਥਾ ਵਿਚਾਰ ਕਰੀਏ, ਪਰ ਸਾਡੇ ਕੋਲ ਮਾਧਿਅਮ ਇਹੀ ਹੈ YouTube। ਤੇ ਸਾਰਿਆਂ ਨੂੰ ਇਹੀ ਬੇਨਤੀ, ਜੇਕਰ ਕਿਸੇ ਨੂੰ ਚੰਗਾ ਲੱਗੀਆਂ, ਸਾਡੀਆਂ ਗੱਲਾਂ ਚੰਗੀਆਂ ਲੱਗਦੀਆਂ, ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਕਮੈਂਟ ਕਰਿਆ ਕਰੋ। ਜਿੱਥੇ ਕੋਈ ਕਮੀ ਪੇਸ਼ੀ ਰਹਿ ਗਈ ਹੈ ਤੇ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਆ ਕਰੋ ਕਿ ਆਹ ਗੱਲ ਇੱਦਾਂ। ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟ ਸੈਕਸ਼ਨ ਦੇ ਵਿੱਚ ਇਸ ਵੀਡੀਓ ਦੇ ਬਾਬਤ ਜੋ ਅੱਜ ਆਪਾਂ ਬਣਾਈ ਹੈ, ਠੀਕ ਹੈ। ਆਪਣੇ ਬੱਚਿਆਂ ਨੂੰ ਵਿੱਦਿਆ ਵੱਲ ਪ੍ਰੇਰਿਤ ਕਰੋ ਤਾਂ ਕਿ ਉਹ ਵਿੱਦਿਆ ਹਾਸਲ ਕਰਕੇ ਸਮਾਜ ਦੇ ਵਿੱਚ ਚੰਗੇ ਨਾਗਰਿਕ ਬਣ ਸਕਣ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ।